ਅੱਜ ਰੋਪੜ ਦੇ ਵਿੱਚ ਰੂਪਨਗਰ ਦੇ ਵਿੱਚ ਆ ਕੇ ਬਹੁਤ ਖੁਸ਼ੀ ਹੋਈ ਹਲਕਾ ਸ਼੍ਰੀਨੰਦਪੁਰ ਸਾਹਿਬ ਤੋਂ ਤੁਸੀਂ ਸਾਰੇ VOTER ਉਹ ਸੂਝਬਾਨ VOTER ਉਹ ਔਰ ਪਵਿੱਤਰ ਧਰਤੀ ਹੈ ਇਹ ਰੋਪੜ ਦੀ ਸ਼੍ਰੀਨੰਦਪੁਰ ਸਾਹਿਬ ਦੀ ਜਿੱਥੇ ਗੁਰੂ ਸਾਹਿਬ ਨੇ ਜ਼ੁਲਮਾਂ ਦੇ ਵਿਰੁੱਧ ਲੜਾਈਆਂ ਲੜੀਆਂ ਜਿੱਥੇ ਗੁਰੂ ਸਾਹਿਬ ਨੇ ਜ਼ੁਲਮ ਦੇ ਵਿਰੁੱਧ ਲੜਾਈ ਲੜਨ ਲਈ ਖਾਲਸਾ ਸਾਜਿਆ ਸਵਾ ਲੱਖ ਨਾਲ ਇੱਕ ਲੜਾਇਆ ਇਹ ਉਹ ਧਰਤੀ ਹੈ ਇਹ ਉਹ ਧਰਤੀ ਹੈ ਜਿੱਥੇ ਗੁਰੂ ਸਾਹਿਬ ਨੇ ਸਰਬੰਸ ਵਾਰਿਆ ਜ਼ੁਲਮ ਅਜ ਵੀ ਹੋ ਰਹੇ ਨੇ ਲੜਾਈਆਂ ਸਾਨੂੰ ਅੱਜ ਵੀ ਲੜਨੀਆਂ ਪੈਣਗੀਆਂ ਕਿਉਂਕਿ ਗੁਰੂ ਸਾਹਿਬ ਨੇ ਕੁਰਬਾਨੀਆਂ ਦਿੱਤੀਆਂ ਜਦੋਂ ਆਪਣੇ ਪਿਤਾ ਜੀ ਨੂੰ ਦਿੱਲੀ ਭੇਜਿਆ ਕਿ ਤੁਹਾਡੇ ਤੋਂ ਵੱਡੀ ਸ਼ਖਸੀਅਤ ਹੋਰ ਕੌਣ ਹੋ ਸਕਦੀ ਹੈ ਤਾਂ ਧਰਮ ਖਤਰੇ ਸੀ ਜਦੋਂ ਕਸ਼ਮੀਰੀ ਪੰਡਤ ਆਏ ਸੀ ਹਿੰਦੀ ਚਾਦਰ ਬਣ ਕੇ ਉਹਨਾਂ ਨੇ ਸੀਸ ਦੇ ਕੇ ਉਨਰ ਉਹਨਾਂ ਦੇ ਧਰਮ ਦੀ ਰੱਖਿਆ ਕੀਤੀ ਅਸੀਂ ਉਹ ਲੋਕ ਆ ਜਿਹੜੇ ਸਰਬੱਤ ਦਾ ਭਲਾ ਮੰਗਦੇ ਆ ਇਹ ਸਾਨੂੰ ਅੱਜ ਦੇ ਤਾਨਾਸ਼ਾ ਇਹ ਵੰਡਣ ਨੂੰ ਫਿਰਦੇ ਆ ਇਹ ਸਾਨੂੰ ਜਾਤਾਂ ਪਾਤਾਂ 'ਚ ਵੰਡਣ ਨੂੰ ਫਿਰਦੇ ਆ ਇਹ ਸਾਨੂੰ ਲੱਗ ਲੱਗ ਕਰਨ ਨੂੰ ਫਿਰਦੇ ਆ ਇਹਨਾਂ ਨੂੰ ਇਹ ਪਤਾ ਨਹੀਂ ਕਿ ਅਸੀਂ ਆਪਣੀਆਂ ਈਦਾਂ ਸੰਗਰਾਮਾਂ ਰਾਮ ਨੌਮੀਆਂ ਗੁਰਪੂਰਵ हनुमान जयंतीयां ਅਸੀਂ ਇਕੱਠੇ ਮਨਾਉਨੇ ਆ ਸਾਡੇ ਚ ਪਾੜ ਪਾਉਣ ਦੀ ਕੋਸ਼ਿਸ਼ ਨਾ ਕਰੋ ਇਹ ਨਫਰਤ ਦੀ ਰਾਜਨੀਤੀ ਕਰਦੇ ਆ ਇਹ ਭਾਈ ਨੂੰ ਭਾਈ ਨਾਲ ਲੜਾਉਂਦੇ ਆ ਇਹ ਧਰਮ ਵਾਲੇ ਨੂੰ ਦੂਜੇ ਧਰਮ ਨਾਲ ਲੜਾਉਂਦੇ ਆ ਅਸੀਂ ਕੰਮ ਦੀ ਰਾਜਨੀਤੀ ਕਰਦੇ ਆ ਚੰਮ ਦੀ ਰਾਜਨੀਤੀ ਨਹੀਂ ਕਰਦੇ ਕੰਮ ਦੀ ਰਾਜਨੀਤੀ ਕਰਦੇ ਆ ਦੋ ਸਾਲ ਹੋਏ ਨੇ ਸਰਕਾਰ ਬਣੀ ਨੂੰ ਥੋੜੀ ਆਪਣੀ ਸਕੂਲ ਆਫ ਫੈਮਿਨਸ ਖੁੱਲ ਗਏ ਆਮ ਆਦਮੀ ਕਲੀਨਿਕ 129 ਖੁੱਲ ਗਏ ਡੇਢ ਕਰੋੜ ਬੰਦਾ ਉੱਥੇ ਆ ਕੇ ਦਵਾਈ ਲੈ ਗਿਆ ਸਾਰੇ ਟੈਸਟ ਫ੍ਰੀ ਨੇ ਸਾਰੀਆਂ ਦਵਾਈਆਂ ਫ੍ਰੀ ਨੇ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਗੁਰੂ ਕੀ ਧਰਤੀ ਹੈ ਮੈਂ ਝੂਠ ਨਹੀਂ ਬੋਲਦਾ 1 ਰੁਪਿਆ ਵੀ ਕਿਸੇ ਦਾ ਲੱਗਿਆ ਹੋਵੇ ਮੈਨੂੰ ਦੱਸ ਦਿਓ ਕਿ ਨੌਕਰੀ ਲੈਣ ਵੇਲੇ ਕਿਸੇ ਦਾ 1 ਰੁਪਿਆ ਲੱਗਿਆ ਹੋਵੇ 90% 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ ਥਰਮਲ ਪਲਾਂਟ ਆਪਾਂ ਨੇ ਖਰੀਦ ਲਿਆ ਹੁਣ ਇੰਡਸਟਰੀ ਦੀ ਬਿਜਲੀ ਵੀ ਸਸਤੀ ਕਰਾਂਗੇ ਇਸ ਤੋਂ ਪਹਿਲਾਂ ਸਿਰਫ 21% ਨਹਿਰੀ ਪਾਣੀ ਵਰਤਿਆ ਜਾਂਦਾ ਸੀ ਜੋ ਤੱਕ ਆਪਣੀ ਸਰਕਾਰ ਨਹੀਂ ਬਣੀ ਸੀ 21% 21% 21% ਨਹਿਰੀ ਨਹਿਰੀ ਪਾਣੀ ਖੇਤਾਂ ਤੱਕ ਜਾਂਦਾ ਸੀ ਅੱਜ 98% ਹੋ ਗਿਆ ਅਗਲੇ ਅਕਤੂਬਰ ਚ ਐਸੇ ਆਉਣ ਵਾਲੇ ਅਕਤੂਬਰ ਚ 70% ਹੋ ਜਾਊਗਾ ਸੁਣ ਲਿਓ ਮੇਰਾ ਸਾਹ ਕਿਤਾਬ 70% ਹੋ ਜੂਗਾ ਪ੍ਰਾਣੀਆਂ ਕੱਸੀਆਂ ਖਾਲੇ ਰਜਵਾਹੇ ਸੂਏ ਚਲਾ ਲੇ ਅੰਡਰਗਰਾਉਂਡ ਪੇਪਾ ਪਾਲੀਆਂ ਜਦੋਂ 70% ਹੋ ਗਿਆ 14 ਲੱਖ ਟਿਊਬਲ ਉਹ ਚੋਂ 5.5 ਤੋਂ 6 ਲੱਖ ਟਿਊਬਲ ਬੰਦ ਹੋ ਜੂਗਾ ਕਿਉਂਕਿ ਉਸ ਖੇਤ ਦੇ ਵਿੱਚ ਨਹਿਰ ਦਾ ਪਾਣੀ ਪਹੁੰਚ ਜੂਗਾ ਜਦੋਂ 6.5 ਤੋਂ 6 ਲੱਖ ਰੁਪਏ ਜਿਹੜਾ ਟਿਊਬਲ ਬੰਦ ਹੋ ਗਿਆ ਉਹਦੇ ਨਾਲ ਬਿਜਲੀ ਦੀ ਜਿਹੜੀ ਸਬਸਿਡੀ ਦਿੰਦੇ ਆ ਜਿਹੜੀ ਮੁਫਤ ਬਿਜਲੀ ਦਿੰਨੇ ਆਪਾਂ ਹੁਣ ਝੋਨੇ ਵੇਲੇ ਦੇਵਾਂਗੇ ਉਹਦੇ ਚੋਂ 6 ਤੋਂ 7000 ਕਰੋੜ ਰੁਪਇਆ ਬਚੂਗਾ ਤੇ ਉਹ 6 ਤੋਂ 7000 ਕਰੋੜ ਰੁਪਇਆ ਕਿੱਥੇ ਲੱਗੂਗਾ ਉਹ 6 ਤੋਂ 7000 ਕਰੋੜ ਰੁਪਏ ਨਾਲ ਜਿਹੜਾ ਆਪਾਂ ਮਾਵਾਂ ਭੈਣਾਂ ਨੂੰ ਹਜ਼ਾਰ-ਹਜ਼ਾਰ ਰੁਪਏ ਦਾ ਸਨਮਾਨ ਦੇਣ ਦੀ ਗੱਲ ਕੀਤੀ ਹੈ ਉਹ ਸ਼ੁਰੂ ਹੋਊਗਾ ਸਾਰਾ ਹਿਸਾਬ ਲਾਈ ਬੈਠਾ ਮੈਂ ਮੈਂ ਉਦਾਂ ਦਾ ਲੀਡਰ ਨਹੀਂ ਹੈਗਾ ਮੈਂ ਚਾਹੁੰਦਾ ਤਾਂ ਵੋਟਾਂ ਤੋਂ ਪਹਿਲਾਂ 2 ਮਹੀਨੇ 10000 ਰੁਪਿਆ ਦੇ ਕੇ ਲੌਲੀਪੌਪ ਦੇ ਦਿੰਦੇ ਬਾਅਦ ਚ ਬੰਦ ਕਰ ਦਿੰਦੇ ਨੋ ਮੈਂ ਕਹਾਂ ਵੀ ਜਿੱਦੇ ਸ਼ੁਰੂ ਕਰਨਾ ਹੈ ਬਿਜਲੀ ਦੇ ਬਿੱਲਾਂ ਵਾਂਗੂ ਫਿਰ ਦੁਬਾਰਾ ਉਹ ਸਕੀਮ ਟੁੱਟਣੀ ਨਹੀਂ ਚਾਹੀਦੀ ਬਚਾ ਲਓ ਜਿੱਦੇ ਸ਼ੁਰੂ ਹੋ ਗਿਆ ਉਹਦੇ ਹਰੇਕ ਮਹੀਨੇ 1000 ਆਊਗਾ ਜਿਵੇਂ ਬਿਜਲੀ ਦਾ ਬਿੱਲ ਹਰ ਮਹੀਨੇ ਗਰਮੀ ਹੋਵੇ ਸਰਦੀ ਹੋਵੇ ਜ਼ੀਰੋ ਆਉਂਦਾ ਹੈ ਤਾਂ ਘਰਾਂ 'ਚ ਕੰਮ ਅਸੇ ਕੇਜਰੀਵਾਲ ਜੀ ਨੇ ਸਾਨੂੰ ਦੱਸਿਆ ਪੰਜ ਵਾਦੇ ਕਰਕੇ 6 ਪੂਰੇ ਕਰ ਦੋਗੇ ਲੋਕ ਸ਼ਾਬਾਸ਼ੇ ਦੇਣਗੇ 6 ਵਾਅਦੇ ਕਰਕੇ 5 ਪੂਰੇ ਕਰੋਗੇ ਲੋਕ ਕਹਿਣਗੇ ਵਾਅਦੇ ਪੂਰੇ ਨਹੀਂ ਕੀਤੇ ਇਸ ਕਰਕੇ ਅਸੀਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਨਾ ਕਰ ਸਕਦੇ ਹੋਈ ਹੈ ਵੀਰੋ ਅੱਜ ਰੋਪੜਾ ਕੇ ਮੈਨੂੰ ਆ ਖੁਸ਼ੀ ਹੋਈ ਹੈ ਕਿ ਤੁਸੀਂ ਤਾਂ ਤਿਆਰ ਬੈਠੇ ਹੋ ਮੈਂ ਤਲਾ ਤਾਂ ਕਹੀ ਤਾਂ ਇੰਨੇ ਵੀ ਕਾਲੇ ਹੋਣੇ ਜਿਹੜਾ ਅੱਜ ਨਹੀਂ ਵੋਟਾਂ ਪੈਸਾਂਦੀਆਂ ਮਸ਼ੀਨ ਦਾ ਬਟਨ ਦੱਬਣ ਨੂੰ ਕਾਲੇ ਹੋਏ ਪਏ ਆ ਤੁਸੀਂ ਬਹੁਤ ਉੱਥੋਂ ਲੈ ਕੇ بڑے ਨਾਰੇ ਲਾਏ بڑے ਜੋਸ਼ ਨਾਲ ਚੀਕਾਂ ਮਾਰੀਆਂ ਪੜਾਅ ਕੱਢੀ ਮੈਂ ਹਰੇਕ ਪ੍ਰੋਗਰਾਮ ਤੇ 15 ਤੋਂ 20 ਸਕਿੰਟ ਲੋਕਾਂ ਵੱਲੋਂ ਮੈਂ ਕਰ ਦੇਣਾ ਹੁੰਦਾ ਤਾਂ ਕਿ 70 ਸਾਲ ਦੀ ਜਿਹੜੀ ਪੜਾਅ ਸ ਹੈ ਤਿੰਨ ਪੀੜੀਆਂ ਦੀ ਪੜਾਅ ਸ ਹੈ ਉਹ ਨਿਕਲ ਸਕੇ ਲੈ ਹੁਣ ਤੁਹਾਨੂੰ ਮੌਕਾ ਦੇ ਦਿੰਦੇ ਆ ਚੀਕਾਂ ਮਾਰ ਲਓ ਨਾਰੇ ਲਾ ਲਓ ਜੋ ਦਿਲ ਚੋਂ ਆਉਂਦਾ ਕਰ ਲਓ ਮੇਰੇ ਵੀਰੋ ਇਹ ਵਿਰੋਧੀ ਪਾਰਟੀ ਵਾਲਿਆਂ ਨੂੰ ਪਤਾ ਲੱਗ ਗਿਆ ਮੈਂ ਜਾਇਆ ਆ ਸਾਰੇ ਪਾਸੇ ਬੱਦਲਬਾਈ 13 0 ਵਾਲੀ ਬੱਦਲਬਾਈ ਆ ਤੁਸੀਂ ਦੇਖਦੇ ਜਾਓ ਹੁੰਦਾ ਕੀ ਆ ਗੁਰਦਾਸਪੁਰੀਏ ਵੀ ਤਿਆਰ ਨੇ ਅੰਮ੍ਰਿਤਸਰੀਏ ਵੀ ਤਿਆਰ ਨੇ ਖਡੂਰ ਸਾਹਿਬ ਵਾਲੇ ਵੀ ਤਿਆਰ ਨੇ ਬਾਗੇ ਪੁਰਾਣੇ ਫਰੀਦਕੋਟ ਵਾਲੇ ਵੀ ਤਿਆਰ ਨੇ ਫਿਰੋਜ਼ਪੁਰ ਵਾਲੇ ਵੀ ਤਿਆਰ ਨੇ ਜਲੰਧਰ ਵਾਲੇ ਵੀ ਤਿਆਰ ਨੇ ਸੰਗਰੂਰ ਵਾਲੇ ਵੀ ਤਿਆਰ ਨੇ ਲੁਧਿਆਣੇ ਵਾਲੇ ਵੀ ਤਿਆਰ ਨੇ ਤੇ ਅੱਜ ਨੰਦਪੁਰ ਸਾਹਿਬ ਵਾਲੇ ਵੀ ਤਿਆਰ ਬੈਠੇ ਦੇਖੋ ਮੈਂ ਤਾਂ ਵਿਧਾਨ ਸਭਾ ਦੇ ਸਾਡੇ ਡਿਪਟੀ ਸਪੀਕਰ ਸਾਹਿਬ ਬੈਠੇ ਆ ਤੁਹਾਡੇ ਆਪਣੇ ਐਮ ਐਲ ਏ ਚੱਡਾ ਸਾਹਿਬ ਨੇ ਤੁਹਾਡੇ ਆਪਣੇ ਮੰਤਰੀ ਸਾਹਿਬਾਨ ਨੇ ਹਰਜੋਤ ਬੈਂਸ ਜੀ ਸਾਡੇ ਅਨਮੋਲ ਗਗਰਮਾਨ ਸਾਡੇ ਸਾਰੇ ਤੁਸੀਂ ਬਣਾਏ ਹੋਏ ਲੀਡਰ ਨੇ ਅਸੀਂ ਕੌਣ ਆ ਅਸੀਂ ਤਾਂ ਆਮ ਕਰਾ ਦਿੱਤੀ ਆ ਪੁੱਤ ਵੀਰੋ ਇਹ ਪਾਰ ਵਿਧਾਨ ਸਭਾ ਚ ਕੀ ਕਰਦੇ ਸੀ ਬੋਲ ਕੇ ਨਿਕਲ ਜਾਂਦੇ ਸੀ ਘਰੇ ਚਾਵੜਦੇ ਜਾ ਕੇ ਸੌ ਜਾਂਦੇ ਸੀ ਜਾਂ ਫਿਰ ਮੇਰੇ ਵਿਰੁੱਧ ਨਾਰੇ ਲਾ ਕੇ ਸਾਰੇ ਬਾਈਕਾਟ ਕਰ ਜਾਂਦੇ ਸੀ ਇੱਕ ਦਿਨ ਮੈਂ ਜਿੰਦਾ ਲੈ ਗਿਆ ਔਰ ਤੁਹਾਨੂੰ ਮੈਂ ਦੱਸਣਾ ਚਾਹੋ ਨਾ ਇਹ ਗੱਲ ਇੱਥੇ ਆ ਕੇ ਦੱਸੀ ਜਾ ਸਕਦੀ ਹੈ ਵੀਰੋ ਉਹ ਨਾ ਜਿਹੜਾ ਨਿਊ ਚੰਡੀਗੜ੍ਹ ਵਾਲੇ ਪਾਸੇ ਮੁੱਲਾਂਪੁਰ ਪੈਂਦਾ ਜਿੱਥੇ ਮੈਚ ਹੁੰਦੇ ਆ ਮੁੱਲਾਂਪੁਰ ਗਰੀਬਦਾਸ ਉਹ ਜਿੰਦਾ ਨਾ ਉੱਥੇ ਇੱਕ ਦੁਕਾਨ ਤੋਂ ਲੈ ਕੇ ਗਏ ਸੀ ਮੈਂ ਕਾਰਨੇ ਦਾ ਦੱਸ ਦੇਣਾ ਕਿ ਰੋਪੜ ਦੇ ਜਿੱਦੇ ਮਸ਼ਹੂਰ ਹੈ ਬਹੁਤ ਸੋ ਰੋਪੜੀ ਜਿੰਦਾ ਲੈ ਕੇ ਗਿਆ ਸੀ ਉੱਥੇ ਮੈਂ ਰੋਪੜੀ ਜਿੰਦਾ ਜਿੱਥੇ ਲੱਗ ਗਿਆ ਲੱਗ ਗਿਆ ਫਿਰ ਮੁੜ ਕੇ ਨਹੀਂ ਖੁੱਲਦਾ ਵੀਰ ਮੈਂ ਲੜ ਰਿਹਾ ਤੁਸੀਂ ਦੇਖਦੇ ਹੋਵੋਗੇ ਅਰਵਿੰਦ ਕੇਜਰੀਵਾਲ ਜੀ ਨੂੰ ਇਹਨਾਂ ਨੇ ਜੇਲ੍ਹ 'ਚ ਕਰਤਾ ਇਹਨਾਂ ਨੂੰ ਲੱਗਦਾ ਪਤ ਨਹੀਂ ਇੱਕ ਬੰਦੇ ਨੂੰ ਜੇਲ੍ਹ 'ਚ ਕਰਕੇ ਅਸੀਂ ਪਾਰਟੀ ਖਤਮ ਕਰ ਦਾਂਗੇ ਪਰ ਕੇਜਰੀਵਾਲ ਇੱਕ ਵਿਅਕਤੀ ਨਹੀਂ ਹੈਗਾ ਕੇਜਰੀਵਾਲ ਇੱਕ ਸੋਚ ਦਾ ਨਾਮ ਹੈ ਉਹਨੂੰ ਤਾਂ ਅੰਦਰ ਕਰ ਦੋਗੇ ਆ ਜਿਹੜੇ ਹਜ਼ਾਰਾਂ ਉਹਦੀ ਸੋਚ ਵਾਲੇ ਫਿਰਦੇ ਆ ਉਹਨਾਂ ਨਾਲ ਕੀ ਕਰੋਗੇ ਵੀਰ ਆਉਣ ਵਾਲੇ ਦਿਨਾਂ 'ਚ ਬੜੀਆਂ ਲੜਾਈਆਂ ਲੜਦੀਆਂ ਪਈਆਂ ਪਹਿਲਾਂ ਸਪੀਕਰ ਨਾਲ ਮੈਂ ਲੜ ਰਿਹਾ ਇਹ ਤਾਂ ਤਾਹਾਂ ਵਾਲਾ ਗਵਰਨਰ ਨਾਲ ਮੈਂ ਲੜ ਰਿਹਾ ਸੁਪਰੀਮ ਕੋਰਟ ਚ ਮੈਨੂੰ ਜਾਣਾ ਪੈ ਰਿਹਾ ਪੰਜਾਬ ਦੇ ਪੈਸੇ ਲੈਣ ਵਾਸਤੇ ਸੈਂਟਰ ਨਾਲ ਮੈਂ ਲੜ ਰਿਹਾ ਜਿੰਨੇ ਪੰਜਾਬ ਵਿਰੋਧੀ ਨੇ ਕਾਂਗਰਸੀ ਇਹ ਸਭ ਨਾਲ ਮੈਂ ਲੜ ਰਿਹਾ ਮੈਂ ਕੋਈ ਲੜਾਈ ਤੋਂ ਭਜਦਾ ਨਹੀਂ ਪਰ ਥੋੜਾ ਜਿਹਾ ਸੋਚ ਲਿਓ ਮੈਂ ਕੱਲਾ ਨਾ ਰਹਿ ਜਾ ਕਿਤੇ ਤੂੰ ਤੁਹਾਡਾ ਸਾਥ ਚਾਹੀਦਾ ਮੈਨੂੰ ਤੇਰਾ 13 ਹੱਥ ਦੇ ਦਿਓ ਜਿਹੜੇ ਮੁਠੀ ਮੀਚ ਕੇ ਇਨਕਲਾਬ ਦਾ ਜਿੰਦਾ ਪਰਲਮੈਂਟ ਚ ਲਾਉਣ ਮੈਨੂੰ 13 ਉਹ ਜ਼ੁਬਾਨਾਂ ਦੇ ਦਿਓ ਜਿਹੜੇ ਇਨਕਲਾਬ ਜਿੰਦਾਬਾਦ ਦਾ ਨਾਰਾ ਲਾ ਕੇ ਭਾਰਤ ਦੀ ਪਰਲਮੈਂਟ ਹਿਲਾ ਦੇਣ ਫਿਰ ਮਜਾਲਾ ਕਿਸੇ ਦੀ ਕਿੱਕ ਰੁਪਈਆ ਵੀ ਸਾਡੇ ਪੰਜਾਬ ਦਾ ਕੋਈ ਇੱਥੇ ਰੱਕਿਤ ਕਾ ਜਿੰਦਾਬਾਦ ਜਿੰਦਾਬਾਦ ਆਪਣੇ ਪੁੱਤ ਨੂੰ ਆਪਣੇ ਛੋਟੇ ਵੱਡੇ ਭਾਈ ਨੂੰ ਕੱਲਾ ਨਾ ਰਹਿਣ ਦਿਓ ਲੜਾਂਗੇ ਇਹਨਾਂ ਨਾਲ ਔਰ ਬਦਲ ਦਾਂਗੇ 2 ਸਾਲਾਂ ਚ ਬਦਲਤਾ ਪਾ ਨੇ ਬਹੁਤ ਕੁਝ ਅਜੇ ਅਗਲੇ ਤੂੰ ਹੀ ਦੇਖ ਲੋ ਵਿਰੋਧੀ ਪਾਰਟੀਆਂ ਦਾ ਵਿਰੋਧੀ ਪਾਰਟੀਆਂ ਦਾ ਕੀ ਹਾਲ ਹੋਇਆ ਪਿਆ 2 ਸਾਲਾਂ ਚ ਮੈਨੂੰ ਗਾਲਾਂ ਕੱਢੀ ਜਾਂਦੇ ਆ ਤੜਕੀ ਉੱਠ ਕੇ ਗਾਲਾਂ ਕਢਣ ਲੱਗ ਜਾਂਦੇ ਆ ਜੇ ਆਪਣੇ 2 ਸਾਲ ਸਫਲਤਾਪੂਰਵਕ ਹੋਰ ਲੱਗੇ 4 ਸਾਲਾਂ ਬਾਅਦ ਤਾਂ ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਰੋੜੇ ਇੱਟਾਂ ਮਾਰਨ ਲੱਗ ਜਾਣਗੇ ਯਾਰ ਕਮਲੇ ਹੋਏ ਪਿਆ ਕਮਲੇ ਹੋਏ ਪਿਆ ਸਮਝੀ ਨਹੀਂ ਆ ਰਹੀ ਵੀ ਕੀ ਹੋਈ ਜਾਂਦਾ ਪਤਾ ਹੀ ਨਹੀਂ ਲੱਗ ਰਿਹਾ ਕੀ ਕਰੀਏ ਕੀ ਕਹੀਏ ਕੁਈ ਟਿਕਟਾ ਨਹੀਂ ਲੈਂਦਾ ਲੋਕ ਭੱਜੀ ਜਾਂਦੇ ਆ ਅਕਾਲੀ ਦਲ ਵਾਲੇ ਜਥੇਦਾਰ ਗੁਰਦੁਆਰੇ ਜਾ ਕੇ ਅਰਦਾਸ ਕਰਾਉਂਦੇ ਨੇ ਕਿਤੇ ਟਿਕਟ ਨਾ ਮਿਲ ਜੇ ਪ੍ਰਮਾਤਮਾ ਫਸ ਜਾਗੇ ਆ ਹਾਲਤ ਹੋਈ ਪਈ ਐ ਨਾ ਸੋ ਵੀਰੋ ਆਨੰਦਪੁਰ ਸਾਹਿਬ ਤੋਂ ਮਾਲਵਿੰਦਰ ਕੰਗ ਨੇ ਨਹੀਂ ਜਿੱਤਣਾ ਮਾਲਵਿੰਦਰ ਕੰਗ ਨੇ ਨਹੀਂ ਜਿੱਤਣਾ ਆ ਮਾਲ ਆਨੰਦਪੁਰ ਸਾਹਿਬ ਤੋਂ ਤੁਸੀਂ ਜਿੱਤਣਾ ਲੋਕਾਂ ਨੇ ਜਿੱਤਣਾ ਕੱਲ ਨੂੰ ਮੇਰੀ ਕੱਲ ਨੂੰ 12:30 ਵਜੇ ਕੱਲ ਨੂੰ 12:30 ਵਜੇ ਮੇਰੀ ਤਿਹਾਰ ਜੇਲ੍ਹ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨਾਲ ਮੁਲਾਕਾਤ ਹੈ ਉਹ ਮੈਨੂੰ ਪੁੱਛਣਗੇ ਕਿੱਥੇ ਕਿੱਥੇ ਗਿਆ ਤੇ ਕਿੱਥੋਂ ਕਿੱਥੋਂ ਕੀ ਕੀ ਕਹਿੰਦੇ ਆ ਲੋਕ ਨਾਰੇ ਕਿੰਨੇ ਕੁ ਜ਼ੋਰ ਦੀ ਲੱਗ ਰਹੇ ਸੀ ਕੀ ਕਹਿੰਦੇ ਆ ਰੋਪੜ ਵਾਲੇ ਕੀ ਕਹਿੰਦੇ ਆ ਗੁਰਦਾਸਪੁਰ ਵਾਲੇ ਕੀ ਜਲੰਧਰ ਵਾਲੇ ਸੰਗਰੂਰ ਵਾਲੇ ਵੀਰੋ ਦੋਨੇ ਹੱਥ ਚੱਕ ਕੇ ਐਸਾ ਨਾਰਾ ਲਾਉਣਾ ਹੈ ਇਥੋਂ ਚੰਡੀਗੜ੍ਹ ਨੇੜੇ ਹੀ ਐ ਜਿਹੜੇ ਤੁਹਾਨੂੰ ਛੱਡ ਕੇ ਭੱਜ ਗਏ ਇਥੋਂ ਜਿੱਤ ਜਾਂਦੇ ਐ ਛੱਡ ਕੇ ਭੱਜ ਜਾਂਦੇ ਐ ਅਗਲੀ ਵਾਰ ਆਉਂਦੇ ਨਹੀਂ ਕਿਉਂਕਿ ਕਿਉਂਕਿ 5 ਸਾਲ ਆਏ ਨਹੀਂ ਹੁੰਦੇ 5 ਸਾਲ ਆਏ ਨਹੀਂ ਹੁੰਦੇ ਕਿਤੇ ਹੋਰ ਟਿਕਟ ਲੈ ਲੈਂਦੇ ਐ ਵੀਰੋ ਉਹਨਾਂ ਦੇ ਘਰਾਂ ਤੱਕ ਆਵਾਜ਼ ਪਹੁੰਚਾ ਦਿਓ ਤੇ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਮੈਂ ਕੱਲ ਨੂੰ ਕਹਾ ਕਿ ਨਾਰੇ ਤਾਂ ਜੀ ਫਿਰ ਰੋਕ ਪਰ ਸੁਣਨ ਆਲੇ ਸੀ ਦੋਨੇ ਹੱਥੋਂ ਪਰਚਾ ਕੇ ਇਨਕਲਾਬ ਜੈ ਹਾਂਦਾਬਾਦ ਦੇ ਦੋ ਨਾਰੇ ਇਨਕਲਾਬ ਜੈ ਹਾਂਦਾਬਾਦ ਥੋੜਾ ਜਿਹਾ ਹੋਰ ਚੱਕੋ ਥੋੜਾ ਆਏ ਚੰਡੀਗੜ੍ਹ ਤੱਕ ਤਾਂ ਹਿੱਲੇ ਕੰਮ ਕੱਲ ਨੂੰ ਮੈਂ ਦੱਸ ਦੂੰਗਾ ਦੱਸ ਦੂੰਗਾ ਵੀ ਰੋਪੜ ਨਾਲ ਦਾ ਤਿਆਰ ਨੇ ਇਨਕਲਾਬ ਇਨਕਲਾਬ ਇਹ ਗੁਰੂਆਂ ਦੀ ਧਰਤੀ ਹੈ ਇੱਥੋਂ ਲੜਾਈਆਂ ਲੜੀਆਂ ਗਈਆਂ ਇਸ ਕਰਕੇ ਆ ਜਿਹੜਾ ਜਕਾਰਾ ਹੈ ਇਹ ਤਾਂ ਸਾਰਿਆਂ ਨੂੰ ਸਾਰਿਆਂ ਨੂੰ ਸਕੂਨ ਵੀ ਦਿੰਦਾ ਹੈ ਤੇ ਜੋਸ਼ ਵੀ ਦਿੰਦਾ ਹੈ ਬੋਲੇ ਸੋਨਿਆ ਬਹੁਤ ਅੱਛੇ ਬੜਾ ਮਨ ਖੁਸ਼ ਹੋ ਗਿਆ ਐਨੇ ਪਿਆਰ ਸਤਿਕਾਰ ਨਾਲ ਤੁਸੀਂ ਸੁਣਿਆ ਆਰਾਮ ਨਾਲ ਜਾਇਓ ਮਾਵਾ ਭੈਣਾਂ ਨੇ ਛੋਟੇ ਬੱਚੇ ਵੀ ਨੇ ਬਜ਼ੁਰਗ ਵੀ ਨੇ ਜਿੰਨੀ ਵਾਰੀ ਬੁਲਾਓਗੇ ਓਨੀ ਵਾਰੀ ਆਉਂਗਾ ਆ ਮੇਰੇ ਤਾਂ ਤੁ 40 ਮਿੰਟ ਦਾ ਰਹਾ ਕਰਾਨੀ ਤੋਂ ਖੱਬੇ ਹੋ ਜਾਂਦੇ ਆ ਖੱਬੇ ਹੋ ਕੇ ਸਿੱਧਾ ਪੀਜੀਆਈ ਕੋਲ ਦੀ ਆਪਣਾ ਘਰ ਆ ਜਾਂਦਾ ਮੈਂ ਤਾਂ ਚਾਹੇ ਤੁਸੀਂ ਤੀਜੇ ਦਿਨ ਬੁਲਾ ਲਿਆ ਕਰੋ ਮੈਂ ਤਾਂ ਆ ਜਾਇਆ ਕਰੂੰ ਇੱਥੇ ਜਿੰਨਾ ਪਿਆਰ ਤੁਸੀਂ ਦਿਖਾ ਰਹੇ ਹੋ ਮੇਰੇ ਤਾਂ ਜਾਣ ਲੂੰ ਜੀ ਨਹੀਂ ਕਰਦਾ ਤੁਸੀਂ ਬੁਲਾਉਣ ਦੀ ਗੱਲ ਕਰਦੇ ਹੋ ਐਨਾ ਪਿਆਰ ਐਨਾ ਸਤਿਕਾਰ ਜਿਉਂਦੇ ਵਾਸਤੇ ਰਹੋ ਸਾਰੇ ਇੱਕ ਵਾਰੀ ਫੇਰ ਮੈਂ ਕਹੂੰਗਾ ਬਾਲਬੀਦਰ ਕੰਗਜੀ ਕੱਲੇ ਕੱਲੇ ਬੰਦੇ ਦੇ ਕੱਲੇ ਕੱਲੇ ਚੱਲੇ ਹੋਏ ਕਦਮ ਦਾ ਧੰਨਵਾਦ ਕਰੂੰ ਧੰਨਵਾਦ ਜੀ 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 ਇੱਕ ਮਿੰਟ ਸਾਡੇ ਸਾਡੇ ਹਰਮਨ ਪਿਆਰੇ ਨੇਤਾ ਪੰਜਾਬ ਦੇ ਹਰੇਕ ਜੀ ਦੇ ਹਰਮਨ ਪਿਆਰੇ ਨੇਤਾ ਅੱਜ ਸਾਡੇ ਇਸ ਹਲਕੇ 'ਚ ਆਏ ਆ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਅੱਜ ਮਾਨ ਸਾਹਿਬ ਨੇ ਅਜਮਾਨ ਸਾਹਿਬ ਨੇ ਜਿਹੜਾ ਸਾਨੂੰ ਸਮਾਂ ਦੇ ਕੇ ਆਸ਼ੀਰਵਾਦ ਦਿੱਤਾ ਹੈ ਸਭ ਤੋਂ ਪਹਿਲਾਂ ਇਹਨਾਂ ਦਾ ਧੰਨਵਾਦ ਤੇ ਤੁਹਾਡੇ ਸਾਰਿਆਂ ਦਾ ਤੁਸੀਂ ਸਾਰੇ ਤਾਕਤੋਂ ਭਗਵੰਤ ਮਾਨ ਜੀ ਦੀ ਤਾਕਤ ਤੁਸੀਂ ਹੋ ਹਰ ਵੇਲੇ ਤੁਹਾਡੇ ਲਈ ਲਗਾਤਾਰ ਸਾਡੇ ਮੁੱਖ ਮੰਤਰੀ ਜੀ ਲੱਗੇ ਹੋਏ ਆ ਤੁਹਾਡਾ ਸਾਰਿਆਂ ਦਾ ਵੀ ਬਹੁਤ-ਬਹੁਤ ਧੰਨਵਾਦ ਇਸ ਗੁਰੂਆ ਪੀਰਾਂ ਫਕੀਰਾਂ ਦੀ ਧਰਤੀ ਤੋਂ ਤੁਸੀਂ ਮਾਨ ਸਾਹਿਬ ਦੀ ਚੋਲੀਚੇ ਸੀਟ ਨੂੰ ਜਿੱਤ ਕੇ ਪੋਣਾ ਤੋਂ ਸਾਰਿਆਂ ਦਾ ਜਿੱਥੇ ਬਹੁਤ-ਬਹੁਤ ਧੰਨਵਾਦ ਉੱਥੇ ਮੈਂ ਉਮੀਦ ਕਰਦਾ ਹੈ ਇੱਕ ਜੂਨ ਨੂੰ ਝਾੜੂ ਦੇ ਬਟਨ ਤੇ ਇੱਕ ਇੱਕ ਵੋਟ ਪਾ ਕੇ ਆਪਾਂ ਇਹ ਸੀਟ ਸਾਡੇ ਹਰਮਨ ਪਿਆਰੇ ਨੇਤਾ ਭਗਵੰਤ ਮਾਨ ਜੀ ਦੇ ਚੋਲੀ ਚ ਪਾਉਣੀ ਆ ਭਗਵੰਤ ਮਾਨ ਜੀ ਜਿੰਦਾਬਾਦ ਸਰਦਾਰ ਭਗਵੰਤ ਮਾਨ ਜਿੰਦਾਬਾਦ ਅਰਵਿੰਗ ਕੇਜਰੀਵਾਲ ਜੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਬਹੁਤ-ਬਹੁਤ ਮਿਹਰਬਾਨੀ ਆਲਾ ਦੇ ਵੀ ਸੋਹਣਾ